ਐਸਪੀ ਸਾਹਿਬ ਆਏ ਸੀਗੇ ਖੁਸ਼ੀ ਜੀ ਅੱਜ ਅੱਜ ਮੀਟਿੰਗ ਹੋਈ ਹੈ, ਕੀ ਮੁੱਦੇ ਸੀ?
ਕੁਛ ਕੁ ਦਿਨ ਪਹਿਲਾਂ ਸਾਡੇ ਕੁਰਾਲੀ ਦੇ ਵਿੱਚ ਗਣਪਤੀ ਜਿਵੈਲਰ ਦੀ ਦੁ- ਦੁਕਾਨ 'ਤੇ ਅ, ਕੋਈ ਵੀ ਦੋ ਕੁ ਲੇਡੀਜ਼ ਆਈ ਸੀ, ਜਿਨ੍ਹਾਂ ਨੇ ਉਹਨਾਂ ਨੂੰ ਅ, ਸਮਾਨ ਦਿਖਾਉਣ ਵਾਸਤੇ ਕਿਹਾ ਅਤੇ ਉਹਨਾਂ ਨੂੰ ਹਿਪਨੋਟਾਈਜ਼ ਕਰਕੇ, ਉਲਝਾ ਕੇ ਜਿੱਦਾਂ ਉਹਨਾਂ ਦੇ ਦੁਕਾਨ 'ਤੇ ਅ, ਤਕਰੀਬਨ ਸੱਤ ਅੱਠ ਜੋੜੀਆਂ ਟਾਪਸ ਦੀਆਂ ਅਤੇ ਅੰਗੂਠੀਆਂ ਦਾ ਕੁਛ ਦੋ ਢਾਈ ਤਿੰਨ ਤੋਲੇ ਸੋਨਾ ਉਹ ਚੱਕ ਕੇ ਲੈ ਗਏ ਹੈ। ਅਤੇ ਅਸੀਂ ਕੱਲ੍ਹ ਐਸ ਐਚ ਓ ਸਾਹਿਬ ਪਾ ਵੀ ਗਏ ਸੀ, ਅਸੀਂ ਉਹਨਾਂ ਨੂੰ ਦਰਖਾਸਤ ਵੀ ਦੇ ਕੇ ਆਏ ਹਾਂ। ਅਤੇ ਫਿਰ ਮੈਂ ਉਸ ਤੋਂ ਬਾਅਦ ਮੇਰੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਸੀ। ਮੈਂ ਇਹਨਾਂ ਨੂੰ ਕਿਹਾ ਵੀ ਕੁਰਾਲੀ ਦੇ ਵਿੱਚ ਇਹ ਬਹੁਤ ਵਾਰਦਾਤਾਂ ਹੋ ਰਹੀਆਂ ਅਤੇ ਕੁਛ ਕੁ ਪਬਲਿਕ ਇਹੋ ਜਿਹੀ ਹੈ ਜਿਹੜੇ ਮਾਸਕ ਲਗਾ ਕੇ ਦੁਕਾਨ 'ਤੇ ਆਉਂਦੇ ਹੈ। ਅਸੀਂ ਉਹਨਾਂ ਬਾਰੇ ਵੀ ਇਹਨਾਂ ਨੂੰ ਦੱਸਿਆ ਕਿ ਅਸੀਂ ਜੇ ਕੱਲ੍ਹ ਨੂੰ ਇਹਨਾਂ ਨੂੰ ਰੋਕਦੇ ਹਾਂ, ਮਾਸਕ ਉਤਾਰਨ ਵਾਸਤੇ ਕਹਿੰਦੇ ਹਾਂ, ਤਾਂ ਪਬਲਿਕ ਥੋੜ੍ਹਾ ਜਿਹਾ ਕਿਸ ਚੀਜ਼ ਨੂੰ ਗੁੱਸਾ ਵੀ ਕਰਦੀ ਹੈ। ਵੀ ਅਸੀਂ ਤੁਹਾਡੇ ਧਿਆਨ 'ਚ ਇਹ ਲੈਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਅਸੀਂ ਇਹਨਾਂ ਦੇ ਮਾਸਕ ਉਤਰਾਏ ਅਤੇ ਸਾਡੇ ਖਿਲਾਫ ਕੋਈ ਐਕਸ਼ਨ ਨਾ ਲਵੇ। ਇਸ ਕਰਕੇ ਤੁਹਾਡੇ ਅਸੀਂ ਧਿਆਨ 'ਚ ਲੈਣਾ ਚਾਹੁੰਦੇ ਹਾਂ ਕਿ ਸਾਡਾ ਰਾਈਟ ਬਣਦਾ ਕਿ ਕੱਲ੍ਹ ਨੂੰ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਸਾਡੀ ਦੁਕਾਨ 'ਚ ਕੋਈ ਲੁੱਟ ਖੋਹ ਕਰੇ ਜਾਂ ਕੋਈ ਸਾਨੂੰ ਕੋਈ ਜਾਨੀ ਨੁਕਸਾਨ ਕਰੇ। ਅਤੇ ਡਿਪਟੀ ਸਾਹਿਬ ਨੇ ਸਾਨੂੰ ਇਹਨਾਂ 'ਤੇ ਇਹ ਵੀ ਭਰੋਸਾ ਦਵਾਇਆ ਕਿ ਜਿਹੜੀ ਸਨੈਚਿੰਗ ਹੋਈ ਹੈ ਅਤੇ ਇਹ ਬਹੁਤ ਹੀ ਜਲਦ ਇਹਨਾਂ ਨੂੰ, ਜਿਹੜੇ ਚੋਰ ਹੈ, ਇਹਨਾਂ ਨੂੰ ਅਸੀਂ ਕਾਬੂ ਕ- ਕਰਾਂਗੇ ਅਤੇ ਜੋ ਇਸ ਅ, ਇਹਨਾਂ ਦਾ ਅ, ਨੁਕਸਾਨ ਹੋਇਆ ਹੈ, ਉਹ ਜਲਦੀ ਤੋਂ ਜਲਦੀ ਅਸੀਂ ਭਰਪਾਈ ਕਰਵਾਏਂਗੇ।
ਸਰ, ਅੱਜ ਜਵੈਲਰ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਗਈ ਹੈ, ਕੀ ਕੀ ਮੁੱਦੇ ਸੀਗੇ ਜੀ?
ਦੇਖੋ, ਇਹਨਾਂ ਦਾ ਸਿਕਿਉਰਿਟੀ ਨੂੰ ਲੈ ਕੇ ਸੰਬੰਧੀ ਜਿਹੜਾ ਇਹਨਾਂ ਦਾ ਹੈਗਾ ਸੀ ਮੁੱਦਾ ਕਿ ਜਿਸ ਤਰ੍ਹਾਂ ਇਹਨਾਂ ਦੇ ਅ, ਕੋਈ ਆਉਂਦਾ ਵਾ ਇੱਥੇ, ਮਾਸਕ ਲਾਏ ਹੁੰਦੇ ਆ ਮੂੰਹ ਦੇ ਉੱਪਰ ਜਿਹੜਾ, ਉਹਦੇ ਸੰਬੰਧੀ ਇਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ। ਹੋਰ ਵੀ ਕਾਫੀ ਗੱਲਾਂ ਸਾਂਝੀਆਂ ਕੀਤੀਆਂ ਇਹਨਾਂ ਦੀਆਂ। ਜਿਹੜੇ ਇਹਨਾਂ ਦੇ ਕਿਸੇ ਲਾਇਸੈਂਸ ਵਗੈਰਾ ਨਹੀਂ ਬਣੇ ਸੀ, ਉਹਨਾਂ ਬਾਰੇ ਵੀ ਇਹਨਾਂ ਨੇ ਸਾਨੂੰ ਦੱਸਿਆ ਜੀ। ਉਹ ਜਿਹੜੀ ਕੰਪੀਟੈਂਟ ਅਥਾਰਟੀ, ਉਹਨਾਂ ਨਾਲ ਗੱਲ ਕਰਾਂਗੇ। ਬਾਕੀ ਮਾਸਕ ਬਾਰੇ ਇਹਨਾਂ ਨਾਲ ਸਾਡੀ ਜਿਹੜੀ ਡਿਸਕਸ਼ਨ ਹੋਈ ਹੈ ਕਿ ਆਪਣੇ ਜਿਹੜੇ ਦੁਕਾਨਾਂ ਦੇ ਬਾਹਰ ਹੈਗੇ ਆ, ਉਹ ਆਪਦੇ ਪੋਸਟਰ ਲਾਉਣਗੇ ਇੱਥੇ। ਅਤੇ ਕੈਮਰਿਆਂ ਸੰਬੰਧੀ ਵੀ ਇਹਨਾਂ ਨੂੰ ਅਸੀਂ ਦੱਸਿਆ, ਅੱਜ ਜਿਹੜੀ ਗੱਲਬਾਤ ਕੀਤੀ ਕਿ ਆਪਣੇ ਕੈਮਰੇ ਜਿਹੜੇ ਹੈਗੇ ਆ, ਉਹ ਹਰ ਹਫ਼ਤੇ ਤੁਸੀਂ ਚੈੱਕ ਕਰਦੇ ਰਹੋ, ਕੋਈ ਕੈਮਰਾ ਖਰਾਬ ਨਾ ਹੋਵੇ। ਜੇ ਕੱਲ੍ਹ ਨੂੰ ਕੋਈ ਘਟਨਾ ਹੁੰਦੀ ਆ ਤਾਂ ਅਸੀਂ ਉਹ ਜਿਹੜੀ ਫੁਟੇਜ ਦੇਖ ਕੇ ਵੀ ਟਰੇਸ ਕਰ ਸਕਦੇ ਹਾਂ। ਬਾਕੀ ਜਿਹੜੀ ਰਾਤ ਸਮੇਂ ਜਿਹੜੀ ਹੈਗੀ ਆ, ਉਹ ਪੀਸੀਆਰ ਸਾਡੀ ਜਿਹੜੀ ਹੈਗੀ, ਉਹ ਇਹਨਾਂ ਦੇ ਵੀ ਏਰੀਆ ਦੇ ਵਿੱਚ ਜਿਹੜੀ ਆ, ਅ, ਜਿੱਥੇ ਇਹਨਾਂ ਦਾ ਸਾਰੀਆਂ ਦੁਕਾਨਾਂ ਵਗੈਰਾ ਹੈਗੀਆਂ, ਉਹ 'ਤੇ ਅਸੀਂ ਗਸ਼ਤ ਰੱਖਾਂਗੇ ਇਹਦੇ ਉੱਪਰ ਜੀ।
ਇੱਕ ਅਸਲੇ ਨੂੰ ਲੈ ਕੇ ਵੀ ਗੱਲਾਂ ਕਾਫੀ ਕਹੀਆਂ ਗਈਆਂ ਵੀ ਅਸਲੇ ਦੀ ਪ੍ਰਵਾਨਗੀ ਦਿੱਤੀ ਜਾਵੇ।
ਉਹ ਦੇਖੋ, ਜਿਹੜੀ ਕੰਪੀਟੈਂਟ ਅਥਾਰਟੀ ਹੈਗੀ, ਡੀਸੀ ਸਾਹਿਬ, ਉਹਨਾਂ ਨਾਲ ਵੀ ਇਹਨਾਂ ਦੀ ਮੀਟਿੰਗ ਕਰਾਵਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਅਸਲੇ ਦੀ ਜ਼ਰੂਰਤ ਹੈਗੀ ਆ ਤੇ ਉਹ ਆਪਣਾ ਅਪਲਾਈ ਕਰਕੇ ਜਿਹੜਾ ਹੈਗਾ ਅੱਗੇ ਪ੍ਰੋਸੈਸ ਜਿਹੜਾ ਕਰ ਸਕਦੇ ਹੋ ਜੀ।
ਜਿਹੜੀ ਜਵੈਲਰੀ ਦੀ ਦੁਕਾਨ ਹੈ ਜੀ, ਉਹਦੇ ਅੱਗੇ ਕੋਈ ਸਪੈਸ਼ਲ ਹੁਣ ਜਿਹੜੀ ਗਸ਼ਤ ਵੀ ਵਧਾਈ ਗਈ ਹੈ ਜੀ?
ਦੇਖੋ, ਜਿਹੜੀ ਅ, ਦਿਨ ਵੇਲੇ ਵੀ ਅਸੀਂ ਰੱਖਾਂਗੇ ਇੱਥੇ, ਵੈਸੇ ਵੀ ਚੈਕਿੰਗ ਕਰਾਂਗੇ। ਜਿਹੜੇ ਅ, ਅ, ਇੱਥੇ ਅ, ਫਾਲਤੂ ਘੁੰਮਦੇ ਇਹਨਾਂ ਦੀ ਦੁਕਾਨਾਂ ਦੇ ਬਾਹਰ, ਉਹਨਾਂ ਦਾ ਵੀ ਅਸੀਂ ਚੈੱਕ ਕਰਾਂਗੇ ਦਿਨ ਵੇਲੇ ਜਿਹੜੀ ਅਤੇ ਰਾਤ ਵੇਲੇ ਵੀ ਜਿਹੜੀ ਹੈਗੀ ਅਸੀਂ ਪੀਸੀਆਰ ਆਪਣੀ ਗੱਡੀ ਇਹਨਾਂ ਦੇ ਇੱਧਰ ਚਲਾਵਾਂਗੇ ਏਰੀਆ ਦੇ ਵਿੱਚ।
ਕੀ ਕੀ ਮੁੱਦੇ ਇਹਨਾਂ ਵੱਲੋਂ ਚੱਕੇ ਗਏ ਹੈ ਸਭ ਤੋਂ ਵੱਧ?
ਮੇਨ ਇਹਨਾਂ ਵੱਲੋਂ ਇਹੀ ਸੀ ਜੀ ਕਿ ਜਿਸ ਤਰ੍ਹਾਂ ਇਹਨਾਂ ਦੇ ਅ, ਮਾਸਕ ਲਾ ਕੇ ਆਉਂਦੇ ਆ, ਕਈ ਵਾਰ ਗਾਹਕ ਬਣ ਕੇ ਆ ਜਾਂਦੇ ਆ, ਉਹ ਕਈ ਵਾਰ ਇਹਨਾਂ ਨੂੰ ਗੱਲਾਂ 'ਚ ਪਾ ਕੇ ਜਾਂ ਇਹਨਾਂ ਕੋਲੋਂ ਕੁਛ ਲੈ ਕੇ ਚਲੇ ਜਾਂਦੇ ਆ। ਉਹਦੇ ਰਿਗਾਰਡਿੰਗ ਸੀ ਇਹਨਾਂ ਨੂੰ ਅਸੀਂ ਕਿਹਾ ਵੀ ਜਿਹੜੇ ਮਾਸਕ ਹੈਗੇ ਆ, ਤੁਸੀਂ ਇਹਨਾਂ ਤੋਂ ਲੁਹਾ ਸਕਦੇ ਆ। ਜੇ ਕੋਈ ਫਰਦਰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਹੋਊਗੀ ਤੇ ਅਸੀਂ ਉਹਨਾਂ ਨੂੰ ਫਿਰ ਗਾਈਡ ਵੀ ਕਰਾਂਗੇ, ਜਿਹੜੇ ਲੋਕੀ ਇੱਦਾਂ ਦੇ ਕੰਮ ਕਰਦੇ ਆ ਜੀ।
ਅ, ਜਿਹੜੀ ਪਿੱਛੇ ਚੋਰੀ ਹੋਈ ਸੀਗੀ ਸਰ, ਉਸ 'ਤੇ ਕੀ ਕਾਰਵਾਈ ਕੀਤੀ ਗਈ ਹੈ?
ਉਹਦੇ 'ਚ ਅਸੀਂ ਦੇਖੋ ਅੱਗੇ ਜਿਹੜੀ ਸੀਡੀਆਰ ਵਗੈਰਾ ਪਵਾ ਲਈਆਂ ਵਾ, ਇਹਦੇ ਵਿੱਚ ਜਿਹੜਾ ਵੀ ਅੱਗੇ ਅਸੀਂ ਇਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਕੇ ਜੋ ਵੀ ਜਿਸ ਦਾ ਰੋਲ ਸਾਹਮਣੇ ਆਊਗਾ, ਉਹਨੂੰ ਅਸੀਂ ਅਰੈਸਟ ਕਰਾਂਗੇ।
ਐਸਪੀ ਸਾਹਿਬ ਆਏ ਸੀਗੇ ਖੁਸ਼ੀ ਜੀ ਅੱਜ ਅੱਜ ਮੀਟਿੰਗ ਹੋਈ ਹੈ, ਕੀ ਮੁੱਦੇ ਸੀ?
ਅ, ਕੁਛ ਕੁ ਦਿਨ ਪਹਿਲਾਂ ਸਾਡੇ ਕੁਰਾਲੀ ਦੇ ਵਿੱਚ ਗਣਪਤੀ ਜਿਵੈਲਰ ਦੀ ਦੁ- ਦੁਕਾਨ 'ਤੇ ਅ, ਕੋਈ ਵੀ ਦੋ ਕੁ ਲੇਡੀਜ਼ ਆਈ ਸੀ, ਜਿਨ੍ਹਾਂ ਨੇ ਉਹਨਾਂ ਨੂੰ ਸਮਾਨ ਦਿਖਾਉਣ ਵਾਸਤੇ ਗਿਆ ਤੇ ਉਹਨਾਂ ਨੂੰ ਹਿਪਨੋਟਾਈਜ਼ ਕਰਕੇ, ਉਲਝਾ ਕੇ ਜਿੱਦਾਂ ਉਹਨਾਂ ਦੇ ਦੁਕਾਨ ਤੇ ਅ, ਤਕਰੀਬਨ ਸੱਤ ਅੱਠ ਜੋੜੀਆਂ ਟਾਪਸ ਦੀਆਂ ਤੇ ਅੰਗੂਠੀਆਂ ਦਾ ਕੁਛ ਦੋ ਢਾਈ ਤਿੰਨ ਤੋਲੇ ਸੋਨਾ ਉਹ ਚੱਕ ਕੇ ਲੈ ਗਏ ਹੈ। ਤੇ ਅਸੀਂ ਕੱਲ੍ਹ ਐਸ ਐਚ ਓ ਸਾਹਿਬ ਪਾ ਵੀ ਗਏ ਸੀ, ਅਸੀਂ ਉਹਨਾਂ ਨੂੰ ਦਰਖਾਸਤ ਵੀ ਦੇ ਕੇ ਆਏ ਹਾਂ। ਤੇ ਫਿਰ ਮੈਂ ਉਸ ਤੋਂ ਬਾਅਦ ਮੇਰੀ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਕੁਰਾਲੀ ਦੇ ਵਿੱਚ ਇਹ ਬਹੁਤ ਵਾਰਦਾਤਾਂ ਹੋ ਰਹੀਆਂ ਤੇ ਕੁਛ ਕੁ ਪਬਲਿਕ ਇਹੋ ਜਿਹੀ ਹੈ ਜਿਹੜੇ ਮਾਸਕ ਲਗਾ ਕੇ ਦੁਕਾਨ 'ਤੇ ਆਉਂਦੇ ਹੈ। ਅਸੀਂ ਉਹਨਾਂ ਬਾਰੇ ਵੀ ਇਹਨਾਂ ਨੂੰ ਦੱਸਿਆ ਕਿ ਅਸੀਂ ਜੇ ਕੱਲ੍ਹ ਨੂੰ ਇਹਨਾਂ ਨੂੰ ਰੋਕਦੇ ਹਾਂ, ਮਾਸਕ ਉਤਾਰਨ ਵਾਸਤੇ ਕਹਿੰਦੇ ਹਾਂ, ਤਾਂ ਪਬਲਿਕ ਥੋੜ੍ਹਾ ਜਿਹਾ ਕਿਸ ਚੀਜ਼ ਨੂੰ ਗੁੱਸਾ ਵੀ ਕਰਦੀ ਹੈ। ਵੀ ਅਸੀਂ ਤੁਹਾਡੇ ਧਿਆਨ 'ਚ ਇਹ ਲੈਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਅਸੀਂ ਇਹਨਾਂ ਦੇ ਮਾਸਕ ਉਤਰਾਏ ਤੇ ਸਾਡੇ ਖਿਲਾਫ ਕੋਈ ਐਕਸ਼ਨ ਨਾ ਲਵੇ। ਇਸ ਕਰਕੇ ਤੁਹਾਡੇ ਅਸੀਂ ਧਿਆਨ 'ਚ ਲੈਣਾ ਚਾਹੁੰਦੇ ਹਾਂ ਕਿ ਸਾਡਾ ਰਾਈਟ ਬਣਦਾ ਹੈ ਕਿ ਕੱਲ੍ਹ ਨੂੰ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਸਾਡੀ ਦੁਕਾਨ 'ਚ ਕੋਈ ਲੁੱਟ ਖੋਹ ਕਰੇ ਜਾਂ ਕੋਈ ਸਾਨੂੰ ਕੋਈ ਜਾਨੀ ਨੁਕਸਾਨ ਕਰੇ। ਤੇ ਡਿਪਟੀ ਸਾਹਿਬ ਨੇ ਸਾਨੂੰ ਇਹਨਾਂ 'ਤੇ ਇਹ ਵੀ ਭਰੋਸਾ ਦਵਾਇਆ ਕਿ ਜਿਹੜੀ ਸਨੈਚਿੰਗ ਹੋਈ ਹੈ ਤੇ ਇਹ ਬਹੁਤ ਹੀ ਜਲਦ ਇਹਨਾਂ ਨੂੰ, ਜਿਹੜੇ ਚੋਰ ਹੈ, ਇਹਨਾਂ ਨੂੰ ਅਸੀਂ ਕਾਬੂ ਕ- ਕਰਾਂਗੇ ਤੇ ਜੋ ਇਸ ਅ, ਇਹਨਾਂ ਦਾ ਅ, ਨੁਕਸਾਨ ਹੋਇਆ ਹੈ, ਉਹ ਜਲਦੀ ਤੋਂ ਜਲਦੀ ਅਸੀਂ ਭਰਪਾਈ ਕਰਵਾਏਂਗੇ।
ਡੀਐਸਪੀ ਸਾਹਿਬ ਆਏ ਸੀਗੇ ਅੱਜ, ਕੀ ਮੁੱਦੇ ਸੀਗੇ, ਕੀ ਮੀਟਿੰਗ ਹੋਈ ਹੈ?
ਡਿਪਟੀ ਸਾਹਿਬ ਨੂੰ ਸਪੈਸ਼ਲ ਨਾ ਸਾਡੀ ਐਸੋਸੀਏਸ਼ਨ ਨੇ, ਪ੍ਰਧਾਨ ਜੀ ਭੂਸ਼ਣ ਜੀ ਨੇ ਸਪੈਸ਼ਲ ਕਾਲ ਕਰਕੇ ਬੁਲਾਇਆ। ਕੱਲ੍ਹ ਕੇ ਪਰਸੋਂ ਇੱਕ ਇੱਥੇ ਲੁੱਟ ਹੋਈ ਸੀ ਸਾਡੀ ਦੁਕਾਨ 'ਚ ਠੱਗਾਂ ਵੱਲੋਂ। ਉਸ ਸੰਬੰਧ ਵਿੱਚ ਕਾਫੀ ਚਰਚਾ ਹੋਈ ਹੈ ਤੇ ਬਾਕੀ ਮਸਲੇ ਨੂੰ ਹਟ ਕੇ ਉਹ ਤੇ ਸਾਡੀ ਕਾਰਵਾਈ ਚੱਲ ਹੀ ਰਹੀ ਹੈ। ਉਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਇਸ ਇਹਨੂੰ ਅਸੀਂ ਡਿਟੈਕਟ ਕਰਾਂਗੇ, ਹੱਲ ਕਰਾਂਗੇ। ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਦਾ ਸਮੁੱਚੀ ਜਨਤਾ ਨੂੰ, ਕਸਟਮਰ ਨੂੰ, ਇਸ ਇਲਾਕੇ ਦੇ ਲੋਕਾਂ ਨੂੰ ਵੀ ਜਦੋਂ ਕਦੇ ਵੀ ਪਲੀਜ਼ ਤੁਸੀਂ ਸਾਡੀਆਂ ਦੁਕਾਨਾਂ ਵਿੱਚ ਆਉਣਾ ਵੀ ਵੈਸੇ ਤੇ ਕਿਸੇ ਵੀ ਜਾਓ, ਵੀ ਜਿਹੜਾ ਮਾਸਕ ਪਾਇਆ ਵਾ ਹੁੰਦਾ ਹੈ ਜਾਂ ਕੋਈ ਕੱਪੜਾ ਬੰਨ੍ਹਿਆ ਹੁੰਦਾ ਹੈ ਡਸਟ ਤੋਂ ਜਾਂ ਕੋਈ ਵੀ ਕਾਰਨ ਹੋ ਸਕਦੇ ਹੈ, ਤੋ ਸਾਡੀ ਬੇਨਤੀ ਹੈ ਪਲੀਜ਼ ਐਂਟਰ ਕਰਨਾ ਅੰਦਰ ਤੇ ਉਹ ਆਪਣੇ ਆਪ ਹੀ ਉਤਾਰ ਕੇ ਜੇ ਐਂਟਰ ਕੀਤਾ ਜਾਵੇ ਤਾਂ ਕਾਫੀ ਸਿਕਿਉਰਿਟੀ ਪੁਆਇੰਟ ਆਫ ਵਿਊ ਨਾਲ ਜਾਂ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਕਾਬੂ ਕਰ ਸਕਦੇ ਹਾਂ। ਸੋ ਬੇਨਤੀ ਹੈ ਮੇਰੀ ਸਮੁੱਚੀ ਜਨਤਾ ਨੂੰ ਕਿ ਮਾਸਕ ਜਦੋਂ ਵੀ ਕਦੇ ਖਾਸ ਤੌਰ ਤੇ ਸੁਨਿਆਰਾਂ ਦੀ ਦੁਕਾਨਾਂ ਜਾਣਾ ਹੈ, ਮਾਸਕ ਉਤਾਰ ਕੇ, ਲੇਡੀਜ਼ ਚਾਹੇ ਕੋਈ ਜੈਂਟਸ ਹੈ, ਉਹ ਉਤਾਰ ਕੇ ਹੀ ਆਉਣ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ।
ਪਰਮਨ ਜੀ, ਕਿੰਨੇ ਕੁ ਫਰੈਂਡਲੀ ਹੋ ਸਕਦੇ ਆ ਜਦੋਂ ਗਾਹਕ ਮਾਸਕ ਉਤਾਰ ਕੇ ਦੁਕਾਨ 'ਚ ਆਉਂਗੇ, ਕਿਉਂਕਿ ਇੱਕ ਡਰ ਬਣਿਆ ਰਹਿੰਦਾ ਕਿ ਆਖਰ ਪਤਾ ਨਹੀਂ ਕੌਣ ਆ ਗਿਆ ਦੁਕਾਨ 'ਤੇ।
ਹਾਂਜੀ, ਇਹ ਕਾਫੀ ਬੜਾ, ਕਿਉਂਕਿ ਸਾਨੂੰ ਪਛਾਣ ਹੀ ਨਹੀਂ ਹੁੰਦੇ ਬੰਦੇ, ਅੱਖਾਂ ਹੀ ਸਿਰਫ ਦਿਖਦੀਆਂ ਹੁੰਦੀਆਂ। ਇਸ ਕਰਕੇ ਅਸੀਂ ਕਹਿੰਦੇ ਵੀ ਇਹਦਾ ਕਾਫੀ ਫਰਕ ਪਏਗਾ। ਸਾਰੇ ਤਾਂ ਨਹੀਂ ਹੁੰਦੇ, ਜਾਣੀ ਵੀਹ ਪੱਚੀ ਤੀਹ ਕੁ ਪਰਸੈਂਟ ਇਸ ਤਰ੍ਹਾਂ ਦੇ, ਖਾਸ ਤੌਰ ਤੇ ਯੰਗ ਜਿਹੜੇ ਬੱਚੇ ਹੈ, ਮੋਟਰਸਾਈਕਲ ਤੇ ਜੋ ਮੇਲ ਹੈ ਤੇ ਕੁੜੀਆਂ ਜੋ ਸਕੂਟਰਾਂ ਤੇ ਹੈ, ਉਹ ਆਮ ਤੌਰ ਤੇ ਇਹ ਮਾਸਕ ਨੂੰ ਯੂਜ਼ ਕਰਦੀਆਂ। ਉਹਨਾਂ ਲਈ ਕਾਫੀ ਸਾਡੀ ਇਹ ਬੇਨਤੀ ਹੈ ਕਿ ਜ਼ਰੂਰ ਉਹ ਇਹਦਾ ਗੱਲ ਦਾ ਧਿਆਨ ਰੱਖਣ।